ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। SAMANA HULCHAL NEWS ਦਾ ਇੱਕੋ ਹੀ ਮਕਸਦ ਰਿਹਾ ਸ਼ੁਰੂ ਤੋਂ ਐਂਡ ਤੱਕ, ਸੱਚਾਈ ਦੀ ਤਹਿ ਤੱਕ ਪਹੁੰਚ ਕੇ ਤੇ ਲੋਕਾਂ ਦੇ ਸਾਹਮਣੇ ਸੱਚ ਲਿਆਉਣਾ। ਇਹ ਜਿਹਾ ਹੀ ਇੱਕ ਮਸਲਾ ਸਾਡੇ ਧਿਆਨ ਦੇ ਵਿੱਚ ਆਇਆ ਕਿ ਬॉयਜ਼ ਸਕੂਲ ਦੇ ਸੀਨੀਅਰ ਬॉयਜ਼ ਸਕੂਲ ਵੱਜਦਾ ਹੈ ਆਪਣੇ ਥੜਾ ਸਾਹਿਬ ਦੀ ਬੈਕ ਸਾਈਡ, ਉਸ ਸਕੂਲ ਦੇ ਵਿੱਚੋਂ ਸੈਂਕੜੇ ਦਰਖਤ ਵੱਢੇ ਗਏ ਨੇ, ਕਿਸੇ ਦੀ ਮਨਜ਼ੂਰੀ ਨਹੀਂ ਹੈਗੀ। ਇਸ ਮਨਜ਼ੂਰੀ ਸੰਬੰਧੀ ਜਦੋਂ ਪ੍ਰਿੰਸੀਪਲ ਮੈਡਮ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਤੋਂ ਕੋਈ ਪਰਮਿਸ਼ਨ ਨਹੀਂ ਲਈ ਗਈ। ਚ ਰਹੀ ਹੈ ਕਿ ਘਰ ਘਰ ਬੂਟੇ ਲਾਓ ਤੇ ਹਰ ਵਿਅਕਤੀ 2 ਤੋਂ 4 ਦਰਖਤ ਲਾਵੇ, ਇੱਕ ਤੋਂ ਇੱਕ ਘੱਟੋ ਘੱਟ ਇੱਕ ਦਰਖਤ ਲਾਵੇ। ਪਰ ਇੱਥੇ ਹੁਣ ਨਿਯਮਾਂ ਦੀ ਸਰੇਆਮ ਧੱਜੀਆਂ ਉਡਾਈਆਂ ਗਈਆਂ ਨੇ। ਬॉयਜ਼ ਸਕੂਲ ਦੇ ਵਿੱਚ ਇੱਕ ਕੰਧ ਬਣ ਰਹੀ ਹੈ, ਪੁਰਾਣੀ ਕੰਧ ਤੋਂ ਨਵੀਂ ਬਣਾਈ ਜਾ ਰਹੀ ਹੈ। ਉਸ ਪੁਰਾਣੀ ਕੰਧ ਤੋਂ ਢਾਣ ਦੇ, ਜਦ ਕਿ ਉਹ ਕੰਧ ਤੇ 2-2 3-3 ਫੁੱਟ ਦਰਖਤ ਪਿੱਛੇ ਸਨ, ਫਿਰ ਵੀ ਉਹਨਾਂ ਦਰਖਤਾਂ ਨੂੰ JCB ਨਾਲ ਵੱਢਿਆ ਗਿਆ ਤੇ ਜਿਸ ਦੀ ਨਿਯਮਾਂ ਨਾਲ ਧੱਜੀਆਂ ਉਡਾਈਆਂ ਗਈਆਂ ਨੇ। ਹੁਣ ਵੇਖਣਾ ਹੋਵੇਗਾ ਕਿ ਜਦੋਂ SDM madam ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ ਜਿਨ੍ਹਾਂ ਨੇ ਦਰਖਤ ਵੱਢੇ ਗਏ ਨੇ। ਤੇ ਇੱਕ ਇੱਕ ਦਰਖਤ ਜਿਹੜੇ ਇੱਥੋਂ ਵੱਢੇ ਗਏ ਨੇ, ਇੱਥੇ ਤੁਹਾਨੂੰ ਉਹ ਵੀ ਦਿਖਾਵਾਂਗੇ ਜਿਹੜੇ ਇੱਕ ਦਰਖਤ ਨੂੰ ਤਿਆਰ ਹੋਣ ਤੋਂ 25 ਤੋਂ 30-30 ਸਾਲ ਦਾ ਸਮਾਂ ਲੱਗਿਆ, ਪਰ ਇਹਨਾਂ ਨੇ 10 ਮਿੰਟਾਂ ਦੇ ਵਿੱਚ ਉਹ ਦਰਖਤ ਵੱਢ ਕੇ ਪਰਾਂ ਮਾਰੇ ਨੇ। ਹੁਣ ਵੇਖਣਾ ਹੋਵੇਗਾ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਤੁਹਾਨੂੰ ਦਰਖਤ ਵੀ ਦਿਖਾਉਂਦੇ ਹਾਂ, ਉਹ ਸੈਂਕੜੇ ਦਰਖਤ ਜਿਹੜੇ ਵੱਢੇ ਗਏ ਹਨ। ਤੇ ਪਤਾ ਲੱਗਿਆ ਕਿ ਇੱਥੇ ਕੋਈ 30 ਤੋਂ 40 ਦਰਖਤ ਸਨ ਅਮਰੂਦ ਦੇ, ਕਿ ਵੀ ਉਹ ਦਰਖਤ ਵੀ ਵੱਢੇ ਗਏ ਨੇ। ਕਿਹਦੀ ਮਨਜ਼ੂਰੀ ਲਈ ਹੈ, ਕਿਹਦੀ ਨਹੀਂ ਮਨਜ਼ੂਰੀ ਲਈ ਗਈ। ਜੇ ਨਹੀਂ ਮਨਜ਼ੂਰੀ ਲਈ ਗਈ ਤਾਂ ਇੱਥੇ ਫਿਰ ਇਸ ਦਾ ਮਤਲਬ ਜੰਗਲ ਰਾਜ ਹੀ ਹੋਇਆ ਕਿ ਵੀ ਬਿਨਾਂ ਮਨਜ਼ੂਰੀ ਤੋਂ ਦਰਖਤ ਵੱਢੇ ਜਾ ਰਹੇ ਨੇ। ਤੇ ਜਿਹੜੇ ਹੋਰ ਦਰਖਤ ਵੱਢੇ ਗਏ ਨੇ ਉਹਨਾਂ ਦੀ ਵੀ ਜਾਂਚ ਦਾ ਵਿਸ਼ਾ ਤੇ ਜਾਂਚ ਬਣਦੀ ਵੀ ਹੈ, ਜਾਂਚ ਕਰਵਾਈ ਜਾਵੇ। ਕੈਮਰਾਮੈਨ ਧਰਮਿੰਦਰ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਦਰਜਨਾਂ ਦਰਖਤ ਪਏ ਹਨ ਜੋ ਵੱਢੇ ਗਏ ਹਨ। ਇੱਕ ਇੱਕ ਦਰਖਤ ਨੂੰ ਤਿਆਰ ਹੋਣ ਦੇ ਵਿੱਚ 15 ਤੋਂ 20-20 ਸਾਲ ਦਾ ਸਮਾਂ ਲੱਗਾ ਹੈ, ਪਰ ਇਹਨਾਂ ਨੇ ਕੋਈ ਦੀ ਪਰਵਾਹ ਨਹੀਂ ਕੀਤੀ ਤੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਦਰਖਤ ਵੱਢ ਕੇ ਉਹ ਸਿੱਟੇ ਪਏ ਹਨ। ਇਹ ਉਹ ਨਿਸ਼ਾਨ ਹਨ ਜਿੱਥੋਂ ਵੱਡੇ ਵੱਡੇ ਪਿੱਪਲ ਵੱਢੇ ਗਏ ਹਨ ਤੇ ਨਿਸ਼ਾਨ ਸਬੂਤ ਅਜੇ ਵੀ ਮੌਜੂਦ ਹਨ। ਤੁਸੀਂ ਦੇਖ ਰਹੇ ਹੋ 5-5 ਫੁੱਟ ਦੇ ਖੱਡੇ ਜਿੱਥੋਂ ਦਰਖਤ ਵੱਢੇ ਗਏ ਹਨ। ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਇੰਨੇ ਸਬੂਤਾਂ ਤੋਂ ਬਾਅਦ ਵੀ ਕੋਈ ਕਾਰਵਾਈ ਕਰਦਾ ਹੈ ਜਾਂ ਨਹੀਂ। ਇਹ ਤਾਂ ਹੁਣ ਆਉਣ ਵਾਲਾ ਸਮਾਂ ਵੀ ਦੱਸੇਗਾ। ਤੇ ਬਾਕੀ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਜਿੱਥੋਂ ਦਰਖਤ ਵੱਢੇ ਗਏ ਹਨ। ਇਹਦੀ ਵੀ ਜਾਂਚ ਕਰਵਾਈ ਜਾਵੇ। ਇਹ ਦਰਖਤ ਜੋ 3 ਫੁੱਟ ਦਾ ਸੀ ਤੇ ਸੈਂਕੜੇ ਫੁੱਟ ਇਸ ਦੀ ਲੰਬਾਈ ਸੀ, ਜਿਸ ਦਾ ਨਿਸ਼ਾਨ ਅਜੇ ਵੀ ਮੌਜੂਦ ਹੈ ਤੇ ਜੜ੍ਹਾਂ ਇਹਦੀਆਂ ਵਿੱਚ ਹਨ, ਇਸ ਦੀ ਵੀ ਜਾਂਚ ਕਰਵਾਈ ਜਾਵੇ। ਜਾਂਚ ਦਾ ਵਿਸ਼ਾ ਹੈ ਇਸ ਦਰਖਤ ਦਾ ਵੀ। ਆਹ ਵੇਖ ਸਕਦੇ ਹੋ ਬॉयਜ਼ ਸਕੂਲ ਦੀ ਬੈਕ ਸਾਈਡ ਤੇ ਦਰਖਤ ਜਿਹੜੇ ਉੱਪਰੋਂ ਵੱਢੇ ਗਏ ਹਨ ਤੇ ਮੁੱਢ ਦਾ ਸਬੂਤ ਹਾਲੇ ਵੀ ਜਿੰਦਾ ਹੈ, ਜੋ ਚੀਕ ਚੀਕ ਕੇ ਕੁਰਲਾ ਰਿਹਾ ਹੈ ਕਿ ਮੇਰਾ ਕੀ ਕਸੂਰ ਸੀ, ਮੈਨੂੰ ਕਿਉਂ ਵੱਢਿਆ ਗਿਆ।
ਆ ਤੁਸੀਂ ਦੇਖ ਰਹੇ ਹੋ, 25 ਤੋਂ 30 ਸਾਲ ਲੱਗੇ ਹੋਣਾ ਇਸ ਦਰਖਤ ਨੂੰ ਵੱਡਾ ਹੋਣ ਤੇ, ਇਹਨਾਂ ਨੇ ਕੁਝ ਹੀ ਮਿੰਟਾਂ ਸਕਿੰਟਾਂ ਵਿੱਚ ਦਰਖਤ ਵੱਢ ਕੇ ਉਹ ਸਿੱਟਿਆ। ਇਹਨਾਂ ਦਰਖਤਾਂ ਦੀ ਜਾਂਚ ਕਰਵਾਈ ਜਾਵੇ। ਦੇਖ ਸਕਦੇ ਹੋ, ਇੱਕ ਸਬੂਤ ਹੋਰ ਹੱਥ ਲੱਗਾ ਹੈ ਜੋ ਸਕੂਲ ਦੇ ਵਿੱਚੋਂ ਦਰਖਤ ਵੱਢਿਆ ਗਿਆ ਹੈ। ਇਹ ਦਰਖਤ ਧਰੇਕ ਦਾ ਹੈ ਔਰ ਤੁਸੀਂ ਦੇਖ ਸਕਦੇ ਹੋ ਇਸ ਦੀ ਚੌੜਾਈ 1.5 ਤੋਂ 2 ਫੁੱਟ ਦੇ ਕਰੀਬ ਹੈ। ਇਹ ਦਰਖਤ ਵੀ ਸੂਤਰਾਂ ਤੋਂ ਮਿਲੀ ਜਾਣਕਾਰੀ ਤੇ ਪਤਾ ਲੱਗਾ ਹੈ ਕਿ ਵੀ ਉਸ ਸਾਈਡ ਵੀ ਦਰਖਤ ਹਨ ਜੋ ਵੱਢੇ ਗਏ ਹਨ, ਇਸ ਦੀ ਵੀ ਜਾਂਚ ਕਰਵਾਈ ਜਾਵੇ। ਸਮਾਣਾ ਸ਼ਹਿਰ ਦੇ ਵਿੱਚ ਥੜਾ ਸਾਹਿਬ ਦੀ ਬੈਕ ਸਾਈਡ ਬੁਆਏ ਸਕੂਲ ਹੈ, ਜਿੱਥੇ ਕਿ ਵੀ ਪਤਾ ਲੱਗਿਆ ਸਾਨੂੰ ਸੂਤਰਾਂ ਤੋਂ, 6 ਵਜੇ ਅਸੀਂ ਜਾ ਕੇ ਵੀਡੀਓ ਬਣਾਈ ਹੈ ਤੇ ਕਵਰੇਜ ਕੀਤੀ ਹੈ ਕੋਈ ਉੱਥੇ ਸੈਂਕੜੇ ਦਰਖਤ ਵੱਢੇ ਗਏ ਨੇ। ਕਿਸੇ ਦੀ ਪਰਮਿਸ਼ਨ ਹੈ ਉਸ ਦਰਖਤਾਂ ਵੱਢਣ ਸੰਬੰਧੀ ਕੋਈ?
ਦੇਖੋ, ਇਸ ਸੰਬੰਧੀ ਮੈਂ ਇਹ ਕਹਿਣਾ ਹੈ ਵੀ ਸਰਕਾਰ ਤਾਂ ਦਰਖਤ ਵੱਢਣ ਦੀ ਪਰਮਿਸ਼ਨ ਦਰਖਤ ਲਾਉਣ ਲਈ ਕਹਿ ਰਹੀ ਹੈ ਕਿ ਆਪਾਂ ਲਾਈਏ due to this monsoon season। ਜਿਵੇਂ ਕਿ ਤੁਸੀਂ ਦੱਸ ਦੱਸ ਰਹੇ ਹੋ ਕਿ ਉੱਥੇ ਕਾਫੀ ਦਰਖਤ ਕੱਟੇ ਗਏ ਨੇ, ਤਾਂ ਇਮੀਡੀਏਟਲੀ ਮੈਂਨੇ ਹੁਣੀ ਬੀਪੀਓ ਗੁਰਪ੍ਰੀਤ ਜੀ ਨੂੰ ਉੱਥੇ ਭੇਜਿਆ ਮੌਕੇ ਦੀ ਰਿਪੋਰਟ ਬਣਾਉਣ ਲਈ ਤੇ ਪ੍ਰਿੰਸੀਪਲ ਸਾਹਿਬ ਨੂੰ ਫੋਨ ਕੀਤਾ ਹੈ। ਤੇ ਜਿੰਨੇ ਵੀ ਦਰਖਤ ਵੱਢੇ ਗਏ ਨੇ, ਜੋ ਵੀ ਜ਼ਿੰਮੇਵਾਰ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਉਹਦੀ ਰਿਪੋਰਟ ਲੈ ਕੇ ਲਿਖਤੀ ਤੌਰ ਤੇ ਉਹ ਤੇ ਕਾਰਵਾਈ ਕੀਤੀ ਜਾਊਗੀ, ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਦਰਖਤ ਤਾਂ ਇਸ ਟਾਈਮ ਇਹੀ ਜਿਹੀ ਜ਼ਰੂਰਤ ਹੈ ਆਪਣੇ ਪੰਜਾਬ ਦੀ, ਆਪਣੀ ਉਸਦੀ, ਕਿ ਉਹਦੇ ਨਾਲ ਅਸੀਂ ਕੋਈ ਇਸ ਚੀਜ਼ ਤੇ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ।
ਜਿਹੜੇ ਦਰਖਤ ਵੱਢੇ ਗਏ ਨੇ ਜੀ, ਉਹਨਾਂ ਨੂੰ ਤਿਆਰ ਹੋਣ ਦੇ ਵਿੱਚ 25 ਤੋਂ 30 30 ਸਾਲ ਦਾ ਸਮਾਂ ਲੱਗਿਆ ਜੀ। ਉਹਨਾਂ ਨੇ 10 ਮਿੰਟਾਂ ਦੇ ਵਿੱਚ ਦਰਖਤ ਵੱਢਤੇ। ਉਹਨਾਂ ਤੇ ਕਾਰਵਾਈ ਕੀ ਬਣਦੀ ਜੀ ਉਹਨਾਂ ਤੇ?
ਦੇਖੋ, ਇਹਦੇ 'ਚ ਇਹ ਹੈ ਕਿ ਅਸੀਂ ਇਹਦੇ ਰੁੱਖਾਂ ਜੋ ਨੁਕਸਾਨ ਹੋਇਆ ਉਹਦੀ ਅਸੈਸਮੈਂਟ ਕਰਾਵਾਂਗੇ। ਅਸੈਸਮੈਂਟ ਦੀ ਵੀ ਜਿਹੜੀ ਨੁਕਸਾਨ ਦੀ ਜਿਹੜਾ ਜੋ ਪੈਸੇ ਦੀ ਪੈਨਲਟੀ ਉਹ ਵੀ ਹੈ ਤੇ ਡਿਸਪਲਿਨਰੀ ਐਕਸ਼ਨ ਜੋ ਹੈਗਾ ਐਸ ਪਰ ਰੂਲਸ ਉਹ ਲਿਆ ਜਾਊਗਾ। ਜਿਹੜੇ ਉੱਥੋਂ ਦੇ ਪ੍ਰਿੰਸੀਪਲ ਨੇ, ਮਾਲਕ ਨੇ, ਚੌਕੀਦਾਰ ਨੇ ਤੇ ਜਿਹਦਾ ਜਿਹਦਾ ਵੀ ਨਾਮ ਉਸ 'ਚ ਆਊਗਾ ਇਨਕੁਆਇਰੀ 'ਚ, ਅਸੀਂ ਡੀਪ ਇਨਕੁਆਇਰੀ ਕਰਾਂਗੇ ਤੇ ਉਸ ਤੋਂ ਬਾਅਦ ਉੱਤੇ ਕਾਨੂੰਨੀ ਕਾਰਵਾਈ ਵੀ ਹੋਊਗੀ ਤੇ ਡਿਪਾਰਟਮੈਂਟਲ ਐਕਸ਼ਨ ਵੀ।
ਤੇ ਜਦੋਂ ਪ੍ਰਿੰਸੀਪਲ ਨਾਲ ਹੁਣ ਅਸੀਂ ਨੇ ਗੱਲ ਕੀਤੀ ਹੈ, ਕੱਲ ਸ਼ਾਮੀ ਤਾਂ ਨਹੀਂ ਕੀਤੀ ਕਿ ਵੀ ਚਲੋ ਸ਼ਾਮ ਦਾ ਟਾਈਮ ਸੀਗਾ, ਹੁਣ ਗੱਲ ਕੀਤੀ ਹੈ, ਕਹਿੰਦੇ ਮੈਨੂੰ ਪਤਾ ਹੀ ਨਹੀਂ ਹੈ, ਕਹਿੰਦੇ ਕਿ ਵੀ ਕਿਹਨਾਂ ਨੇ ਵੱਢੇ ਨੇ ਦਰਖਤ।
ਇਸ ਤਰ੍ਹਾਂ ਕਹਿਣ ਨਾਲ ਨਹੀਂ ਹੁੰਦਾ। ਜੋ ਦੇਖੋ, ਜਿਹੜੇ ਵੀ ਦਫ਼ਤਰ ਦੇ ਮੁਖੀ ਨੇ ਉਹ ਬਰਾਬਰ ਰਿਸਪੌਂਸੀਬਲ ਨੇ। ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੀ ਇੰਸਟੀਟਿਊਸ਼ਨ ਦੇ ਅੰਦਰ ਕੀ ਹੋ ਰਿਹਾ ਤੇ ਕੌਣ ਕਰ ਰਿਹਾ। ਤੋ he or she has to be careful, has to be responsible for that, and if she or he is not responsible ਤਾਂ he has to point out ਕਿ ਕਿਹੜੇ ਬੰਦੇ ਜ਼ਿੰਮੇਵਾਰ ਨੇ, ਤਾਂ ਉਹਨਾਂ ਤੇ ਐਕਸ਼ਨ ਲਿਆ ਜਾਵੇ।